ਪੰਜਾਬ ਦੇ ਪਾਣੀ ਦੀ ਸਮੱਸਿਆ ਦੇ ਕਾਰਨ ਬੰਜਰ ਹੋ ਰਹੀਆਂ ਜ਼ਮੀਨਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਨਾਮਵਰ ਵਕੀਲ ਹਰਵਿੰਦਰ ਸਿੰਘ ਫੁਲਕਾ ਨੇ ਮੁਹਿੰਮ ਸ਼ੁਰੂ ਕੀਤੀ ਹੈ। ਦੱਸਦੇ ਕਿ ਇਸ ਮੁਹਿੰਮ ਦੀ ਸ਼ੁਰੂਆਤ Barnala ਦੇ ਆਪਣੇ ਜੱਦੀ ਪਿੰਡ ਭਦੌੜ ਦੇ ਵਿੱਚ ਆਪਣੇ ਖੇਤਾਂ ਤੋਂ ਕੀਤੀ ਗਈ ਹੈ, ਜਿੱਥੇ ਐਡਵੋਕੇਟ ਫੁਲਕਾ ਨੇ ਖੇਤੀ ਦਾ ਨਵਾਂ ਮਾਡਲ ਸ਼ੁਰੂ ਕੀਤਾ ਹੈ ਅਤੇ ਇਸੇ ਵਿਧੀ ਦੇ ਰਾਹੀਂ ਉਹਨਾਂ ਨੇ ਕਣਕ ਅਤੇ ਹੋਰ ਫਸਲਾਂ ਦੀ ਬਿਜਾਈ ਕੀਤੀ ਹੈ। ਐਡਵੋਕੇਟ ਹਰਵਿੰਦਰ ਸਿੰਘ ਫੁਲਕਾ ਨੇ ਕਿਹਾ ਕਿ ਇਸ ਸਮੇਂ ਜਿਸ ਤਰ੍ਹਾਂ ਰਵਾਇਤੀ ਖੇਤੀ ਕੀਤੀ ਜਾ ਰਹੀ ਹੈ, HS ਫੁਲਕਾ ਨੇ ਕਿਹਾ ਕਿ ਇਸੇ ਦੇ ਲਈ ਹੁਣ ਸਮਾਂ ਆ ਗਿਆ ਹੈ ਕਿ ਪੰਜਾਬ ਦੇ ਵਿੱਚ ਖੇਤੀ ਦੇ ਢੰਗ ਨੂੰ ਬਦਲਿਆ ਜਾਵੇ ਤੇ ਧਰਤੀ ਦੇ ਵਿੱਚੋਂ ਕੱਢੇ ਜਾ ਰਹੇ ਪਾਣੀ ਦੀ ਵਰਤੋਂ ਘਟਾਉਣ ਦੀ ਲੋੜ ਹੈ।
ਬਰਨਾਲੇ ਜ਼ਿਲ੍ਹੇ ਦੀ ਜ਼ਮੀਨ ਆ, ਮੇਰਾ ਪਿੰਡ ਭਦੌੜ ਵੀ ਵਿੱਚੇ ਹੀ ਆਉਂਦਾ। 10 ਕੁ ਸਾਲ ਦੇ ਵਿੱਚ ਜੇ ਅਸੀਂ ਇਸੇ ਤਰੀਕੇ ਨਾਲ ਖੇਤੀ ਕਰਦੇ ਰਹੇ ਤਾਂ ਬੰਜਰ ਹੋ ਜਾਣੀ ਆ। ਜਿੰਨੀਆਂ ਰਿਪੋਰਟਾਂ ਸਾਰੀਆਂ ਕਹਿ ਰਹੀਆਂ, ਡਾਰਕੈਸਟ ਜ਼ੋਨ ਦੇ ਵਿੱਚ ਇਹ Barnala ਜ਼ਿਲ੍ਹਾ, ਪਿੰਡ ਭਦੌੜ, ਇਹ ਸਾਰਾ ਇਲਾਕਾ। ਆਹ ਜ਼ਮੀਨ ਜਿਹੜੀ ਆਪਾਂ ਦੇਖ ਰਹੇ ਹਾਂ ਨਾ, 10-12 ਸਾਲ ਨੂੰ ਇਹ ਕੁਝ ਹੋਰ ਹੀ ਹੋਣੀ ਆ, ਇਹਦਾ ਹਾਲ ਕੁਝ ਹੋਰ ਹੋਣੀ ਆ। ਇਹ ਮਤਲਬ ਕਿ ਜੇਕਰ ਦੇਖੋ ਭਾਈ ਅਸੀਂ ਬਚਾਉਣੀ ਆ, ਆਪਣੀ ਜ਼ਮੀਨ ਬਚਾਉਣੀ ਆ, ਤਾਂ ਸਾਨੂੰ ਜਿਹੜਾ ਆਪਾਂ ਪਾਣੀ ਜ਼ਮੀਨ ਦੇ ਵਿੱਚੋਂ ਕੱਢ ਰਹੇ ਆ ਨਾ, ਉਹ ਘਟਾਉਣਾ ਪੈਣਾ। ਉਹ ਘਟਾਉਣ ਦਾ ਤਰੀਕਾ ਕੀ ਆ? ਕਿਉਂਕਿ ਜਦੋਂ ਵੀ ਆਪਾਂ ਗੱਲ ਕਰਦੇ ਆ, ਕਿਸਾਨ ਗੱਲ ਕਰਦਾ, ਸਾਡੇ ਕੋਲ ਹੋਰ ਕੋਈ ਵਿਕਲਪ ਨਹੀਂ। ਹੁਣ ਆਹ ਦੇਖੋ, ਆਹ ਵਿਕਲਪ ਅਸੀਂ ਪ੍ਰਦਰਸ਼ਨੀ ਫਾਰਮ ਲਗਾਇਆ, ਆਹ ਦੇਖ ਲਓ ਵਿਕਲਪ ਆ ਤੁਹਾਡੇ ਕੋਲੇ, ਨਾਲੇ ਆਮਦਨ ਜ਼ਿਆਦਾ। ਜਿੰਨੀ ਅਸੀਂ ਪੂਰਾ ਮਤਲਬ ਕਿ ਜ਼ਮੀਨ ਦਾ ਪਾਣੀ ਕੱਢ ਕੇ ਜਿੰਨੀ ਆਮਦਨ ਕਮਾਉਂਦੇ ਆ, ਆਹ ਉਦੋਂ ਪੰਜਵਾਂ ਹਿੱਸਾ ਪਾਣੀ ਦਾ ਲਾਇਆ। ਆਹ ਦੇਖੋ, ਇਹ ਬੈੱਡ ਦੇ ਉੱਤੇ ਖੇਤੀ ਆ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਨੇ ਇਹ ਵਿਧੀ ਦਿੱਤੀ ਆ, ਫਗਵਾੜਾ ਗੁੱਡ ਗਰੋ ਵਾਲੀ ਵਿਧੀ ਦਾ ਨਾਮ ਹੈ ਇਹਦਾ। ਇਹ ਜਿੰਨੀਆਂ ਵੀ ਫਸਲਾਂ ਬੀਜਣੀਆਂ ਸਾਰੀਆਂ ਬੈੱਡ ਤੇ 4-4 ਫੁੱਟ ਦੇ ਬੈੱਡ ਬਣਾਉਣੇ ਆ। ਆਹ ਦੇਖੋ, 4-4 ਫੁੱਟ ਦੇ ਬੈੱਡ। ਜਿਹੜੀ ਫਸਲ ਬੀਜਣੀ ਆ ਬੈੱਡ ਦੇ ਉੱਪਰ ਬੀਜਣੀ ਆ, ਪਾਣੀ ਲਾਣਾ ਖਾਲੀ ਦੇ ਵਿੱਚ, ਔਰ ਖਾਲੀ 'ਚ ਵੀ ਥੋੜਾ ਥੋੜਾ ਪਾਣੀ, ਨੱਕੋ ਨੱਕ ਨਹੀਂ ਕਰਨਾ, ਥੋੜਾ ਥੋੜਾ ਪਾਣੀ ਖਾਲੀ ਚ ਲਾਉਣਾ ਤੇ ਜਿੰਨਾ ਬੂਟਿਆਂ ਨੂੰ ਚਾਹੀਦਾ ਉਹਨੇ ਆਪਣੇ ਆਪ ਕੈਪਿਲਰੀ ਐਕਸ਼ਨ ਨਾਲ ਉਹਨੇ ਪਾਣੀ ਖਿੱਚ ਲੈਣਾ ਆ ਉਸ ਤਰੀਕੇ ਨਾਲ। ਹੁਣ ਆਹ ਦੇਖੋ, ਇਹਦੇ ਵਿੱਚ ਜਿਹੜੀ ਬੈੱਡ ਦੇ ਉੱਤੇ ਇਹ 1.25 ਕਿਲੋ ਬੀਜ ਪਾਇਆ ਇਹਦੇ ਚ ਕਣਕ ਦਾ, 1.25 ਕਿਲੋ ਬੀਜ ਪਾਇਆ, ਪਾਣੀ ਪੰਜਵਾਂ ਹਿੱਸਾ ਲੱਗਿਆ, ਕੋਈ ਰੇ ਨਹੀਂ, ਕੋਈ ਸਪਰੇ ਨਹੀਂ। ਇਦੋਂ ਪਹਿਲਾਂ ਇਹ 'ਚ ਨਰਮਾ ਬੀਜਿਆ ਵਾ ਸੀ, ਨਰਮੇ ਤੋਂ ਪਹਿਲਾਂ ਅਸੀਂ ਰੂੜੀ ਪਾਈ ਸੀ ਇਹਦੇ ਵਿੱਚ, ਉਦੋਂ ਮਗਰੋਂ ਵਿੱਚ ਸਬਜ਼ੀਆਂ ਬੀਜੀਆਂ ਵੀਆਂ ਸੀ, ਉਹ ਸਬਜ਼ੀਆਂ ਦੇ ਪੱਤੇ ਖਾਲੀਆਂ 'ਚ ਪਾਉਂਦੇ ਰਹੇ। ਉਹ ਦੇਖੋ, ਉਹ ਸਾਰੇ ਉਹਨਾਂ ਨੇ ਖਾਦ ਬਣਾਈ ਆ, ਇਹੀ ਜੀ ਵਧੀਆ ਖਾਦ ਉਹਨਾਂ ਨੇ ਉਹ ਬਣੀ ਵੀ ਆ। ਤੇ ਹੁਣ ਆਹ ਦੇਖੋ ਕਣਕ ਦਾ ਛਿੱਟਾ ਦੇਖੋ ਤੁਸੀਂ।